ਪਿੰਡ ਆ ਜਾਂਦੇ ਆ। ਤੇ ਵੱਡੇ ਸਾਹਿਬਜ਼ਾਦੇ ਤੇ ਗੁਰੂ ਸਾਹਿਬ ਫਿਰ ਉੱਥੇ ਚੱਲਦੇ ਚੱਲਦੇ ਉੱਥੇ ਉਹਨਾਂ ਨੂੰ ਇੱਕ ਗੜੀ, ਕੱਚੀ ਗੜੀ, ਜਿਹਨੂੰ ਅੱਜ ਕੱਲ੍ਹ ਕਿਹਾ ਜਾਂਦਾ ਚਮਕੌਰ ਦੀ ਗੜੀ, ਉਹ ਭੇਟ ਹੁੰਦੀ ਹੈ। ਮਤਲਬ ਵੀ ਉੱਥੇ ਜਦੋਂ ਪੁੱਛਤਾਛ ਕਰਦੇ ਆ, ਬਹੁਤ ਉੱਚੀ ਜਗ੍ਹਾ ਤੇ ਅੱਜ ਵੀ ਗੁਰਦੁਆਰਾ ਸਾਹਿਬ ਬਣਿਆ, ਉਸ ਗੜੀ ਦੀ ਜਗ੍ਹਾ ਹੀ ਬਣਿਆ ਹੋਇਆ ਹੈ। ਕਿਸੇ ਕੋਈ ਸਮਾਂ ਸੀਗਾ ਉੱਥੇ ਕੱਚੀ ਉਹ ਗੜੀ ਦੇ ਦਰਸ਼ਨ ਹੋਇਆ ਕਰਦੇ ਸੀ, ਅੱਜ ਤਾਂ ਹੁਣ ਨਵੀਆਂ ਬਿਲਡਿੰਗਾਂ ਬਣ ਗਈਆਂ। ਕੱਚੀ ਗੜੀ ਦਾ ਮਤਲਬ ਵੀ ਕੱਚੀ ਲੇਪ ਕਰਕੇ, ਮਿੱਟੀ ਦਾ ਲੇਪ ਕਰਕੇ, ਜਿਹੜੀਆਂ ਇੱਟਾਂ ਲਾ ਕੇ ਉਹ ਬਣਾਈ ਹੋਈ ਸੀਗੀ। ਤਾਂ ਉਸ ਗੜੀ ਦੇ ਵਿੱਚ ਉਹ ਸਿੰਘ ਤੇ ਸਾਹਿਬਜ਼ਾਦੇ ਤੇ ਹੋਰ ਸਾਰੇ ਉਸ ਗੜੀ ਦੇ ਵਿੱਚ ਹੈ, ਤੇ ਮੁਗਲ ਫੌਜ ਨੂੰ ਪਤਾ ਲੱਗਦਾ ਤੇ ਉਹ ਫਿਰ ਉੱਥੇ ਆ ਕੇ ਘੇਰਾ ਪਾ ਲੈਂਦੀ ਹੈ ਫੌਜ। ਤਾਂ ਜਦੋਂ ਉੱਥੇ ਆ ਕੇ ਘੇਰਾ ਪਾ ਲੈਂਦੇ ਆ, ਦਸ ਲੱਖ ਦੀ ਫੌਜ ਦਾ ਘੇਰਾ ਪਿਆ ਹੋਇਆ। ਤੁਸੀਂ ਇਹ ਦੇਖੋ ਵੀ ਇੱਕ ਮੁਗਲਾਂ ਦੀ, ਤੇ ਉਸ ਦੇ ਨਾਲ ਮੁਕਾਬਲਾ ਕਰਨ ਵਾਲੇ ਕਿੰਨੇ ਸੀਗੇ? ਥੋੜੇ ਜਿਹੇ ਸਿੰਘ ਸੀਗੇ। ਤੇ ਉਹਨਾਂ ਦੇ ਵਿੱਚੋਂ ਜਿਹੜੇ ਸਿੰਘ ਸੀਗੇ, ਉਹਨਾਂ ਨੇ ਫਿਰ ਡਟ ਕੇ ਮੁਕਾਬਲਾ ਕੀਤਾ ਉੱਥੇ। ਤੇ ਕੱਲ ਦਾ ਦਿਨ ਜਿਹੜਾ ਲੰਘਿਆ ਨਾ ਛੇ ਪੋਹ ਦਾ, ਉਸ ਦਿਨ ਸੱਤ ਪੋਹ ਦਾ, ਛੇ ਪੋਹ ਦਿਨ ਤਾਂ ਉਹਨਾਂ ਨੇ ਜਿਹੜਾ ਹੈਗਾ ਕਿਲਾ ਛੱਡਿਆ, ਸੱਤ ਪੋਹ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਦੋਨੋਂ ਵੱਡੇ ਸਾਹਿਬਜ਼ਾਦੇ ਆ। ਚਾਰ ਸਾਹਿਬਜ਼ਾਦੇ ਪਿਕਚਰ ਦੇਖੀ ਹੈ ਨਾ ਤੁਸੀਂ? ਤਾਂ ਉਹ ਦੋਨੋਂ ਥਾਪੜਾ ਲੈ ਕੇ ਗੁਰੂ ਸਾਹਿਬ ਦਾ, ਗੁਰੂ ਸਾਹਿਬ ਆਪ ਤਿਆਰ ਕਰਕੇ ਉਹਨਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਭੇਜਦੇ ਆ ਵੀ ਜਾਓ। ਦੇਖੋ, ਇੱਕ ਪਿਤਾ ਆਪਣੇ ਪੁੱਤਰਾਂ ਨੂੰ ਜੰਗ ਦੇ ਮੈਦਾਨ ਵੱਲ ਤੋਰ ਰਿਹਾ ਹੈ। ਕਾਹਦੇ ਲਈ? ਜ਼ੁਲਮ ਦੇ ਖਿਲਾਫ, ਸਾਨੂੰ ਸਿੱਖਿਆ ਦੇਣ ਲਈ। ਅਸੀਂ ਮਿੰਟ 'ਚ ਹੀ ਕੋਈ ਸੌ ਦਾ ਨੋਟ ਦਿਖਾ ਦੇਵੇ, ਪੰਜ ਸੌ ਦਾ ਦਿਖਾ ਦੇਵੇ, ਅਸੀਂ ਮਰ ਜੰਨੇ ਆ। ਪਰ ਉਹਨਾਂ ਨੂੰ ਕੋਈ ਲਾਲਚ ਨਹੀਂ ਸੀ। ਕਿਸੇ ਗੁਰੂ ਨੇ ਕੋਈ ਜ਼ਮੀਨ ਜਾਇਦਾਦ ਨਹੀਂ ਖਰੀਦੀ, ਕੋਈ ਗੁਰਦੁਆਰਾ, ਇਹ ਤਾਂ ਆਪਾਂ ਬਾਅਦ ਚ ਬਣਾਏ ਆ ਉਹਨਾਂ ਦੀ ਯਾਦ ਦੇ ਵਿੱਚ। ਉਹਨਾਂ ਨੇ ਕੁਝ ਨਹੀਂ ਰੱਖਿਆ। ਤਾਂ ਉਹਨਾਂ ਦੀ ਇਹ ਬਹੁਤ ਵੱਡੀ ਦੇ ਸਾਹਿਬਜ਼ਾਦੇ ਉੱਥੇ ਸ਼ਹੀਦ ਹੋ ਜਾਂਦੇ ਆ। ਉਸ ਤੋਂ ਬਾਅਦ ਦੋ ਛੋਟੇ ਸਾਹਿਬਜ਼ਾਦਿਆਂ ਦੀ ਗਾਥਾ ਤੁਸੀਂ ਸਾਰਿਆਂ ਨੇ ਸੁਣੀ ਹੋਈ ਹੈ। ਉਹ ਕਿੱਥੇ ਪਹੁੰਚ ਜਾਂਦੇ ਆ? ਸਰਹੰਦ ਦੇ ਨਵਾਬ ਦੀ ਕਚਹਿਰੀ ਦੇ ਵਿੱਚ, ਜਿੱਥੇ ਅੱਜਕੱਲ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ। ਤੇ ਉੱਥੇ ਠੰਡਾ ਬੁਰਜ, ਉਸ ਠੰਡੇ ਬੁਰਜ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਠੰਡਾ ਬੁਰਜ ਕੀ ਉੱਚਾ ਜਿਹਾ ਬੁਰਜ ਬਣਿਆ ਹੋਇਆ ਸੀ। ਕਿਤੇ ਕਿਤੇ ਪੁਰਾਣੀ ਤਸਵੀਰ ਤੁਹਾਨੂੰ ਦੇਖਣ ਨੂੰ ਮਿਲੂਗੀ, ਉਹਦੇ ਬਾਰੀਆਂ ਨਹੀਂ ਹੁੰਦੀਆਂ, ਉਹ ਬੁਰਜ ਦੇ ਖੁੱਲੇ ਦਰਵਾਜ਼ੇ ਤੇ ਬਾਰੀਆਂ, ਤੇ ਕਿੰਨੀ ਉੱਚੀ ਬਣਿਆ ਹੋਇਆ, ਤੇ ਉੱਥੇ ਪਹਿਰੇ ਲੱਗੇ ਹੋਏ, ਤੇ ਉਹਦੇ ਵਿੱਚ ਉਹਨਾਂ ਨੂੰ ਕੈਦ ਰੱਖਿਆ ਗਿਆ, ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ, ਛੋਟੇ ਸਾਹਿਬਜ਼ਾਦਿਆਂ। ਤੇ ਉਮਰ ਕਿੰਨੀ ਹੈ? ਨੌਂ ਸਾਲ ਤੇ ਸੱਤ ਸਾਲ। ਇੰਨੇ ਛੋਟੀ ਉਮਰ ਦੇ ਛੋਟੇ ਛੋਟੇ ਸਾਹਿਬਜ਼ਾਦੇ ਜਿਹੜੇ ਹੈ ਨਵਾਬ ਦੀ ਕਚਹਿਰੀ 'ਚ ਜਾਂਦੇ ਆ। ਤੇ ਨਵਾਬ ਦੀ ਕਚਹਿਰੀ ਜਦੋਂ ਲੱਗੀ ਹੋਈ ਹੈ ਤਾਂ ਉੱਥੇ ਜਾ ਕੇ ਕੀ ਕਹਿੰਦਾ ਨਵਾਬ? ਈਨ ਮੰਨ ਲਓ। ਕਹਿੰਦੇ ਅਸੀਂ ਨਹੀਂ ਈਨ ਮੰਨਣੀ। ਫਿਰ ਉਹਨੂੰ ਝੂਠ ਬੋਲਦੇ ਆ ਅਗਲੇ ਦਿਨ, ਕਹਿੰਦੇ ਤੁਹਾਡਾ ਗੁਰੂ ਜਿਹੜਾ ਉਹ ਈਨ ਮੰਨ ਗਿਆ, ਤੁਸੀਂ ਮੰਨ ਲਓ, ਤੁਹਾਨੂੰ ਆਹ ਦਿਆਂਗੇ, ਆਹ ਦਿਆਂਗੇ।
ਉਹਨਾਂ ਦੇ ਮਨ 'ਚ ਵਿਸ਼ਵਾਸ ਇੰਨਾ ਸੀ, ਕਹਿੰਦੇ ਇਹ ਤਾਂ ਹੋ ਹੀ ਨਹੀਂ ਸਕਦਾ, ਜਿਹੜੇ ਗੁਰੂ ਨੇ ਸਾਨੂੰ ਸਿੱਖਿਆ ਦਿੱਤੀ ਹੈ, ਜਿਹੜੇ ਪਿਤਾ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ, ਉਹ ਕਿਵੇਂ ਐ ਹੋ ਸਕਦਾ? ਉਹ ਝੂਠ ਬੋਲਦੇ ਸੀਗੇ। ਫਿਰ ਉਹਨਾਂ ਨੇ ਇੱਕ ਵਿਉਂਤ ਬਣਾਈ, ਉਹ ਇਹ ਕਚਹਿਰੀ ਦੇ ਵਿੱਚ ਆਣਗੇ ਨਾ ਤੇ ਵੱਡਾ ਦਰਵਾਜ਼ਾ ਨਾ ਖੋਲੋ ਕਿਲੇ ਦਾ, ਇੱਕ ਛੋਟਾ ਜਿਹਾ ਦਰਵਾਜ਼ਾ ਖੋਲ ਕੇ ਰੱਖੋ। ਉਹਨਾਂ ਨੇ ਵਿਉਂਤ ਬਣਾਈ ਤੇ ਜਦੋਂ ਇਹ ਸਾਹਿਬਜ਼ਾਦੇ ਕਹਿੰਦਾ ਇਹ ਇਸ ਤਰ੍ਹਾਂ ਕਰਕੇ ਲੰਘਣਗੇ ਨਾ ਝੁੱਕ ਕੇ, ਤਾਂ ਅਸੀਂ ਤਾੜੀਆਂ ਮਾਰ ਦਾਂਗੇ ਵੀ ਮੰਨ ਗਏ, ਮੰਨ ਗਏ, ਮੰਨ ਗਏ, ਧੱਕੇ ਨਾਲ ਹੀ ਕਹਿ ਦਾਂਗੇ ਵੀ ਮੰਨ ਗਏ ਵੀ, ਕਿਉਂਕਿ ਛੋਟਾ ਜਿਹਾ ਦਰਵਾਜ਼ਾ ਹੈ, ਛੋਟੇ ਜਿਹੇ ਦਰਵਾਜ਼ੇ 'ਚ ਇੱਕ ਜਣਾ ਲੰਘੂਗਾ, ਜਦੋਂ ਐ ਕਰਕੇ ਲੰਘਣਗੇ ਤਾਂ ਅਸੀਂ ਤਾੜੀਆਂ ਮਾਰ ਦਾਂਗੇ ਵੀ ਝੁੱਕ ਕੇ ਮੰਨ ਗਏ, ਧੱਕੇ ਨਾਲ ਮਨਾ ਲਾਂਗੇ ਜੇ ਐ ਨਹੀਂ ਮੰਨਦੇ ਉਹ। ਤਾਂ ਕੀ ਹੋਇਆ, ਜਦੋਂ ਦਰਵਾਜ਼ੇ ਦੇ ਨੇੜੇ ਆਏ, ਅੱਜ ਮਾਤਾ ਜੀ ਤੋਂ ਆਸ਼ੀਰਵਾਦ ਲੈ ਕੇ ਐਨ ਤਕੜੇ ਹੋ ਕੇ ਨਿਤਨੇਮ ਬਾਣੀ ਕਰਕੇ ਤੇ ਪਹੁੰਚਦੇ ਆ ਕਚਹਿਰੀ ਦੇ ਲਵੇ, ਦੇਖਦੇ ਆ ਵੀ ਦਰਵਾਜ਼ਾ ਜਿਹੜਾ ਛੋਟਾ ਜਿਹਾ ਹੈ, ਬਸ ਦੇਖੋ ਪ੍ਰਮਾਤਮਾ ਉਹਨਾਂ ਦੀ ਸਹਾਇਤਾ ਕਰਦਾ ਜੋ ਆਪਣੀ ਸਹਾਇਤਾ ਆਪ ਕਰਦੇ। ਹਿੰਮਤੇ ਮਰਦ ਮੱਤੇ ਖੁਦਾ, ਖੁਦਾ ਉਹਨਾਂ ਦੀ ਸਹਾਇਤਾ ਕਰਦਾ। ਤਾਂ ਉਹ ਜਦੋਂ ਉੱਥੇ ਪਹੁੰਚੇ, ਉਹਨਾਂ ਦੇ ਅੰਦਰ ਜਜ਼ਬਾ ਇੰਨਾ ਸੀ, ਉਹ ਸਮਝ ਗਏ। ਆਪਾਂ ਨੂੰ ਵੀ ਕਈ ਵਾਰੀ ਸਮਝ ਆ ਜਾਂਦੀ ਹੈ ਨਾ ਕੰਮ ਕਰਦਿਆਂ ਕਰਦਿਆਂ, ਓਏ ਐ ਨਹੀਂ ਕਰਨਾ। ਉਹਨਾਂ ਦੀ ਤਾਂ ਬਹੁਤ ਵੱਡੀ ਅਵਸਥਾ ਸੀਗੀ, ਉਹ ਸਮਝ ਗਏ। ਉਹ ਕਹਿੰਦੇ ਵੀ ਇਹਨਾਂ ਨੇ ਨਾ ਇਹ ਚਾਲ ਬਣਾਈ ਹੈ। ਉਹਨਾਂ ਨੇ ਪਹਿਲਾਂ ਜੁੱਤੀ ਦਿਖਾਈ, ਪਹਿਲਾਂ ਅੰਦਰ ਪੈਰ ਪਾਇਆ, ਬਾਅਦ ਦੇ ਵਿੱਚ ਸਿਰ ਲੈ ਕੇ ਗਏ। ਪਹਿਲਾਂ ਝੁਕੇ ਨਹੀਂ ਹੈ। ਜੇ ਉਹਨਾਂ ਨੇ ਵਿਉਂਤ ਬਣਾਈ, ਇਧਰੋਂ ਰੱਬੀ ਸਬੱਬੀ ਦੇਖੋ ਉਹਨਾਂ ਨੇ ਇਹ ਕਾਰਨਾਮਾ ਕਰਤਾ। ਤੇ ਜਦੋਂ ਬੁਲਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤੇ ਉਹ ਤਾਂ ਦੇਖਣ ਸਾਰੇ ਵਜ਼ੀਰ ਤੇ ਹੋਰ ਅਹਿਲਕਾਰ ਵੀ ਆਹ ਕੀ ਹੋਏ, ਇਹ ਛੋਟੇ ਛੋਟੇ ਸਾਹਿਬਜ਼ਾਦੇ ਏਡੇ ਜ਼ਬਰਦਸਤ, ਇਹਦਾ ਹਾਲਾਤ ਹੀ ਸਾਰੀ ਸਾਡਾ ਦਰਬਾਰ ਹੀ ਹਿਲਾਤਾ। ਫਿਰ ਉਹਨਾਂ ਨੂੰ ਬੜੇ ਮਤਲਬ ਵੀ ਲਾਲਚ ਦਿੱਤੇ, ਹੋਰ ਦਿੱਤੇ, ਹੋਰ ਕਿਹਾ, ਕਿਸੇ ਨੇ ਕੁਛ ਕਿਹਾ, ਕਿਸੇ ਨੇ ਕੁਛ ਕਿਹਾ। ਫਿਰ ਸੁੱਚਾ ਨੰਦ ਕਹਿੰਦਾ ਵੀ ਜਿਹੜਾ ਇਹ ਸਾਹਿਬਜ਼ਾਦੇ ਹੈਗੇ ਆ, ਇਹ ਸੱਪ ਦੇ ਬੱਚੇ ਸਪੋਲੀਏ ਹੁੰਦੇ ਆ। ਤੇ ਫਿਰ ਜਿਹੜਾ ਨਵਾਬ ਖਾਨ ਸੀਗਾ ਮਲੇਰਕੋਟਲੇ ਦਾ, ਉਹਨੇ ਹਾਅ ਦਾ ਨਾਰਾ ਮਾਰਿਆ। ਉਹ ਕਹਿੰਦਾ ਨਹੀਂ ਵੀ ਇਹਨਾਂ ਦੇ ਪਿਤਾ ਨਾਲ ਤੁਹਾਡਾ ਉਹ ਹੈ ਦੁਸ਼ਮਣੀ ਹੈ, ਪਿਤਾ ਤੋਂ ਬਦਲਾ ਲਓ, ਬੱਚਿਆਂ ਦਾ ਕੀ ਕਸੂਰ ਹੈ? ਸਾਡੀ ਸ਼ਰ੍ਹਾ 'ਚ ਇਹ ਨਹੀਂ ਲਿਖਿਆ ਹੋਇਆ, ਮੁਸਲਮਾਨ ਧਰਮ 'ਚ ਇਹ ਨਹੀਂ ਲਿਖਿਆ ਵੀ ਪਿਤਾ ਦੀ ਸਜ਼ਾ ਜਿਹੜੀ ਹੈ ਪੁੱਤਰਾਂ ਨੂੰ ਦਿੱਤੀ ਜਾਵੇ। ਨਹੀਂ, ਉਹਨੇ ਹਾਅ ਦਾ ਨਾਰਾ ਮਾਰਿਆ। ਅੱਜ ਗੁਰਦੁਆਰਾ ਹਾਅ ਦਾ ਨਾਰਾ ਸਾਹਿਬ ਮਲੇਰਕੋਟਲਾ ਦੇ ਵਿੱਚ ਹੈਗਾ। ਤੇ ਫਿਰ ਗੁਰੂ ਸਾਹਿਬ ਨੇ ਕਿਹਾ ਵੀ ਜਿਹਨੇ ਹਾਅ ਦਾ ਨਾਰਾ ਮਾਰਿਆ ਉਹਦਾ ਰਹਿੰਦੀ ਦੁਨੀਆ ਤੱਕ ਨਾਮ ਰਹੂਗਾ। ਹੁਣ ਵੀ ਉਹਦਾ ਜਿਹੜਾ ਹੈਗਾ ਦੇਖੋ ਸਤਿਕਾਰ ਹੈ ਇੰਨਾ ਉਸ ਨਵਾਬ ਦਾ। ਤੋ ਇਸ ਤਰ੍ਹਾਂ ਕਰਕੇ ਫੇਰ ਤੇਰਾਂ ਪੋਹ ਨੂੰ ਸਾਹਿਬਜ਼ਾਦੇ ਜਿਹੜੇ ਐ ਨੀਹਾਂ ਦੇ ਵਿੱਚ ਚਿਣ ਦਿੱਤੇ ਜਾਂਦੇ। ਇਸ ਤਰ੍ਹਾਂ ਨੀਹਾਂ ਦੇ ਵਿੱਚ ਖੜਾ ਕੇ, ਨੀਹਾਂ ਕੀ ਹੈ, ਮਤਲਬ ਦੋ ਜਣੇ ਇਸ ਤਰ੍ਹਾਂ ਦੋ ਸਿੰਘ ਖੜ ਗਏ, ਆਲੇ ਦੁਆਲੇ ਇੱਟਾਂ ਦੀ ਚਣਾਈ ਕਰਨੀ ਸ਼ੁਰੂ ਕਰਤੀ। ਜੋ ਅਸੀਂ ਸੁਣਿਆ ਉਹਦੇ 'ਚ ਕੀ ਹੋਇਆ ਵੀ ਜਦੋਂ ਇੱਟਾਂ ਦੀ ਚਣਾਈ ਕਰ ਰਹੇ ਸੀ, ਸਿੱਧੀ ਜਾ ਰਹੀ ਸੀ ਚਣਾਈ, ਪਰ ਰਸਤੇ 'ਚ ਆ ਗੋਡੇ ਆ ਗਏ। ਹੁਣ ਜਦੋਂ ਗੋਡੇ ਐ, ਇੱਟ ਤਾਂ ਨਹੀਂ ਕਹਿੰਦੀ ਵੀ ਮੈਂ ਟੇਢੀ ਹੋ ਜਾਊਂਗੀ।
ਉਹ ਤਾਂ ਸਿੱਧੀ ਹੋ ਜਾਣੀ ਹੈ ਇੱਟ ਤਾਂ। ਉਹ ਮਿਸਤਰੀ ਕਹਿੰਦਾ ਕਹਿੰਦਾ ਜੀ ਇਹ ਹੁਣ ਕੰਧ ਹੈ ਜਿਹੜੀ ਟੇਢੀ ਹੈ, ਹੋ ਨਹੀਂ ਸਕਦੀ ਇੱਥੋਂ। ਤਾਂ ਇੰਨੇ ਜ਼ਾਲਮ ਸੀਗੇ, ਕਹਿੰਦੇ ਤੇਸੀ ਲੋ ਤੇਸੀ, ਤੇਸੀ ਦੇਖੀ ਹੈ ਨਾ, ਜਿਹਦੇ ਨਾਲ ਮਿਸਤਰੀ ਆਪਣੀ ਇੱਟ ਨੂੰ ਕੱਟਦਾ। ਕਹਿੰਦਾ ਤੇਸੀ ਲੋ, ਤੇਸੀ ਦੇ ਨਾਲ ਇਹਨਾਂ ਦੇ ਗੋਡੇ ਛਿੱਲ ਦੋ। ਇਤਿਹਾਸ 'ਚ ਲਿਖੀਆਂ ਹੋਈਆਂ ਗੱਲਾਂ, ਇੱਥੋਂ ਗੋਡੇ ਛਿੱਲੇ, ਫੇਰ ਕੰਧ ਖੜੀ ਕੀਤੀ। ਫਿਰ ਉਸ ਤੋਂ ਬਾਅਦ ਇੰਨੀ ਤੇਜ਼ ਝੱਖੜ ਮੀਂਹ ਹਨੇਰੀ ਆਇਆ, ਜਦ ਤੱਕ ਇੱਥੇ ਤੱਕ ਪਹੁੰਚਦੀ ਹੈ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਨਜ਼ਰ ਮਾਰਦੇ ਐ, ਛੋਟੇ ਐ, ਦੂਸਰੇ ਵੱਡੇ ਐ ਸਾਹਿਬਜ਼ਾਦਾ ਜੀ, ਹੈਨਾ, ਜ਼ੋਰਾਵਰ ਸਿੰਘ ਜੀ। ਤੇ ਜਦੋਂ ਐ ਦੇਖਦੇ ਐ, ਉਹਨਾਂ ਨੂੰ ਐ ਲੱਗਿਆ ਵੀ ਵੱਡੇ ਵੀਰ ਦੀਆਂ ਅੱਖਾਂ 'ਚ ਹੰਝੂ ਐ। ਉਹਨੂੰ ਐਂ ਜਿਹੇ ਕਰਕੇ ਗੋਲ ਜਿਹੇ ਹੋ ਕੇ ਕਹਿੰਦੇ ਇਹ ਕੀ ਕਰਦਾ? ਕਹਿੰਦਾ ਮੈਂ ਹੰਝੂ ਇਸ ਲਈ ਨਹੀਂ ਡੇਗ ਰਿਹਾ ਵੀ ਆਪਾਂ ਡਰ ਗਏ, ਕਹਿੰਦਾ ਮੈਨੂੰ ਇਹ ਆ ਲੱਗ ਰਿਹਾ ਵੀ ਤੂੰ ਛੋਟਾ ਹੈ ਤੇ ਤੂੰ ਮੇਰੇ ਤੋਂ ਵੀ ਪਹਿਲਾਂ ਚੱਲਿਆ, ਤੇਰੇ ਤਾਂ ਇੱਥੇ ਤੱਕ ਪਹੁੰਚ ਗਈ ਕੰਧ, ਤੂੰ ਮੇਰੇ ਤੋਂ ਵੀ ਪਹਿਲਾਂ ਚੱਲਿਆ। ਤਾਂ ਮਤਲਬ ਇਹ ਭਾਵਨਾਵਾਂ ਜਿਹੜੀਆਂ ਹੈਗੀਆਂ, ਇਹ ਸਮਝਣ ਦੀ ਗੱਲ ਹੈ। ਤੇ ਉਸ ਵਕਤ ਫਿਰ ਉਹ ਸਾਰੀ ਕੰਧ ਡਿੱਗੀ। ਕੰਧ ਡਿੱਗਣ ਤੋਂ ਬਾਅਦ ਫਿਰ ਸਾਹਿਬਜ਼ਾਦੇ ਬੇਹੋਸ਼ ਹੋ ਗਏ। ਫਿਰ ਦੱਸਣ ਵਾਲੇ ਦੱਸਦੇ ਆ ਵੀ ਉਹਨਾਂ ਨੇ ਕਿਹਾ ਵੀ ਹੁਣ ਇਹਨਾਂ ਦੇ ਜਿਹੜੇ ਸਿਰ ਹੈ ਉਹ ਧੜ ਤੋਂ ਅਲੱਗ ਕਰ ਦੋ ਤਲਵਾਰ ਦੇ ਨਾਲ। ਕਿਸੇ ਨੇ ਐ ਲਿਖਿਆ, ਕਿਸੇ ਨੇ ਐ ਲਿਖਿਆ ਹੈਗਾ ਵੀ ਇਹਨਾਂ ਦੀਆਂ ਦੇਹਾਂ ਜਿਹੜੀਆਂ ਹੰਸਲੀ ਨਦੀ 'ਚ ਸਿੱਟ ਦੋ। ਉੱਥੇ ਸਾਹਮਣੇ ਜਦੋਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੇ ਮੇਨ ਗੁਰਦੁਆਰਾ ਸਾਹਿਬ ਜਿੱਥੇ ਨੀਹਾਂ ਚਿਣੇ ਗਏ, ਉਹਦੇ ਰਸਤੇ ਦੇ ਵਿੱਚ ਦੋ ਸ਼ੇਰ ਜਿਹੇ ਬਣੇ ਹੋਏ ਆ, ਤਾਂ ਉੱਥੇ ਹੰਸਲੀ ਨਦੀ ਦਾ ਵੀ ਇੱਕ ਨਿਸ਼ਾਨ ਬਣਿਆ ਹੋਇਆ। ਤਾਂ ਉਸ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਦੇਹਾਂ ਜਿਹੜੀਆਂ ਹੈਗੀਆਂ ਕਹਿੰਦੇ ਇਹਨਾਂ ਨੇ ਰੋੜਤੀਆਂ, ਤੇ ਉੱਥੇ ਜੋ ਦੋ ਸ਼ੇਰ ਫਿਰ ਰਾਖੀ ਕਰਦੇ ਰਹੇ ਸਾਰੀ ਰਾਤ ਦੇਹਾਂ ਦੀ। ਫਿਰ ਦੀਵਾਨ ਟੋਡਰਮੱਲ ਜੀ ਨੂੰ ਪਤਾ ਲੱਗਿਆ, ਜਦੋਂ ਦੀਵਾਨ ਟੋਡਰਮੱਲ ਜੀ ਆਏ ਤੇ ਉਹਨਾਂ ਨੇ ਜਾ ਕੇ ਕਿਹਾ ਵੀ ਅਸੀਂ ਇਹਨਾਂ ਦੇਹਾਂ ਦਾ ਸੰਸਕਾਰ ਕਰਨਾ ਹੈ। ਤੇ ਉਹ ਕਹਿੰਦੇ ਵੀ ਜ਼ਮੀਨ ਖਰੀਦਣੀ ਪਊਗੀ ਤੁਹਾਨੂੰ। ਉਹ ਕਹਿੰਦੇ ਵੀ ਜ਼ਮੀਨ ਖਰੀਦ ਲੈਂਦੇ ਆ, ਕੋਈ ਗੱਲ ਨਹੀਂ। ਉਹਨਾਂ ਨੇ ਮੋਹਰਾਂ ਮੰਗਾ ਲਈਆਂ। ਜਦੋਂ ਮੋਹਰਾਂ ਮੰਗਾ ਲਈਆਂ, ਕਹਿੰਦੇ ਜਿੱਥੇ ਜਿੱਥੇ ਮੋਹਰਾਂ ਵਿਛਾ ਦੋਗੇ, ਸੋਨੇ ਦੀਆਂ ਮੋਹਰਾਂ ਜਿੱਥੇ ਜਿੱਥੇ ਵਿਛਾ ਦੋਗੇ, ਉਨੀ ਉਨੀ ਜ਼ਮੀਨ ਦੇਵਾਂਗੇ ਸੰਸਕਾਰ ਕਰਨ ਲਈ, ਬਾਕੀ ਤਾਂ ਸਾਡੀ ਹੈ ਸਾਰੀ। ਹਾਂ, ਤੁਸੀਂ ਕਹਿੰਦੇ ਹੋ ਉਹਦਾ ਅਸੀਂ ਮੁਆਵਜ਼ਾ ਦਿੰਦੇ ਹਾਂ, ਤਾਂ ਤੁਹਾਨੂੰ ਉਨੀ ਜ਼ਮੀਨ ਅਸੀਂ ਦੇ ਦਾਂਗੇ। ਤਾਂ ਉਹ ਜਦੋਂ ਮੋਹਰਾਂ ਵਿਛਾਤੀਆਂ ਨਾ, ਇੱਕ ਲਾਈਨ ਵਿਛਾਈ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਸਿੱਕੇ, ਮੋਹਰਾਂ ਮੋਹਰਾਂ ਵੀ ਇਦਾਂ ਹੀ ਹੁੰਦੀਆਂ ਸੀ ਗੋਲ। ਉਹਨਾਂ ਦੇ ਮਨ 'ਚ ਲਾਲਚ ਆ ਗਿਆ, ਕਹਿੰਦੇ ਐ ਨਹੀਂ, ਐ ਨਹੀਂ ਵਿਛਾਣੀਆਂ, ਖੜੀਆਂ ਕਰੋ। ਕਹਿੰਦੇ ਨੈਚੁਰਲੀ ਜਿਹੜੀ ਚੀਜ਼ ਇਸ ਤਰ੍ਹਾਂ ਵਿਛੀ ਹੋਈ ਹੈ ਤੇ ਖੜੀ ਚੀਜ਼, ਉਹਦੇ ਫਰਕ ਪਊਗਾ ਨਾ। ਤੇ ਉਹ ਖੜੀਆਂ ਮੋਹਰਾਂ ਵਿਛਾ ਕੇ, ਤੇ ਅੱਜ ਤੁਸੀਂ ਸਾਰਿਆਂ ਨੇ ਇਤਿਹਾਸ ਪੜ੍ਹਿਆ ਹੋਇਆ ਹੈ ਵੀ ਸਭ ਤੋਂ ਮਹਿੰਗੀ ਜ਼ਮੀਨ, ਇੰਨੀ ਕੁ ਜਗ੍ਹਾ ਜਿੰਨੇ ਜਿਹਦੇ ਵਿੱਚ ਸੰਸਕਾਰ ਕੀਤਾ ਗਿਆ ਸਾਹਿਬਜ਼ਾਦਿਆਂ ਦਾ ਤੇ ਮਾਤਾ ਜੀ ਦਾ, ਤੇ ਓਨੀ ਜਗ੍ਹਾ ਜਿਹੜੀ ਹੈ ਉਹ ਮਤਲਬ ਖਰਬਾਂ ਰੁਪਏ ਦੀ ਉਸ ਵੇਲੇ ਦੀਵਾਨ ਟੋਡਰਮੱਲ ਜੀ ਨੇ ਖਰੀਦੀ। ਜਿਹੜੇ ਬੱਚੇ ਸਾਡੇ ਨਾਲ ਗਏ ਸੀਗੇ ਟੂਰ ਤੇ, ਉਹਨਾਂ ਨੂੰ ਹਵੇਲੀ ਆਪਾਂ ਦੇਖ ਕੇ ਆਏ ਸੀ ਸਾਰੇ ਜਾਣੇ। ਜਹਾਜ਼ੀ ਹਵੇਲੀ ਕਿਹਾ ਜਾਂਦਾ, ਜਹਾਜ਼ ਵਰਗੀ ਬਣੀ ਹੋਈ ਹੈ ਹੁਣ ਵੀ ਉਹ।
ਤੁਹਾਨੂੰ ਯਾਦ ਹੈ ਕਿਸੇ ਨੂੰ, ਗਏ ਸੀ ਆਪਾਂ ਹਵੇਲੀ 'ਚ? ਕਿੰਨਿਆਂ ਕੁ ਨੂੰ ਯਾਦ ਹੈ? ਹੱਥ ਖੜਾ ਕਰੋ। ਸ਼ਾਬਾਸ਼, ਚਲੋ ਇਹ ਫਾਇਦਾ ਹੁੰਦਾ ਦੇਖਣ ਦਾ। ਤੋ ਇਸ ਤਰ੍ਹਾਂ ਬੇਟੇ ਇਹ ਸਾਰਾ ਪਰਿਵਾਰ ਜਿਹੜਾ ਹੈਗਾ, ਗੁਰੂ ਸਾਹਿਬ ਨੇ ਸਰਬੰਸ ਦਾਨੀ ਇਸ ਲਈ ਕਿਹਾ ਜਾਂਦਾ ਹੈ। ਪਹਿਲਾਂ ਛੋਟੇ ਸੀਗੇ ਆਪ ਨੌਂ ਸਾਲ ਦੇ, ਤਾਂ ਆਪਣੇ ਪਿਤਾ ਜੀ ਨੂੰ ਸ਼ਹੀਦੀ ਦੇਣ ਦੇ ਲਈ ਭੇਜਤਾ ਜਦੋਂ ਕਸ਼ਮੀਰੀ ਪੰਡਤ ਆਏ। ਉਸ ਤੋਂ ਬਾਅਦ ਸਾਹਿਬਜ਼ਾਦੇ ਚੌਦਾਂ ਜੰਗਾਂ ਕੀਤੀਆਂ, ਚੌਦਾਂ ਦੀਆਂ ਚੌਦਾਂ ਜਿੱਤੀਆਂ। ਫੇਰ ਕੀ ਕਹਿੰਦੇ ਆ? ਦੇਹ ਸਿਵਾ ਬਰ ਮੋਹਿ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਡਰੋ, ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਬਸ ਨਿਸ਼ਚੈ ਕਰ। ਕਿੱਡੀ ਵੱਡੀ ਮਹਾਨਤਾ ਸੀ। ਔਰ ਬਿਆਲੀ ਸਾਲ ਦੀ ਉਮਰ ਦੁਨਿਆਵੀ ਉਮਰ ਰਹੀ ਗੁਰੂ ਸਾਹਿਬ ਦੀ, ਔਰ ਬਿਆਲੀ ਸਾਲ ਦੀ ਉਮਰ ਚੌਦਾਂ ਜੰਗ ਜੜ ਲੜ ਲਏ ਉਹਨਾਂ ਨੇ, ਸਾਰਾ ਪਰਿਵਾਰ ਵਾਰਤਾ, ਇੰਨੀ ਬਾਣੀ ਰਚਤੀ ਔਰ ਸਾਰਾ ਗੁਰੂ ਸਾਹਿਬ ਨੂੰ ਕਹਤਾ। ਗੁਰੂ ਸਾਹਿਬ ਨੇ ਫੇਰ ਉਹ ਸਾਰੀ ਦੀ ਸਾਰੀ ਬਾਣੀ ਆਪ ਉਚਾਰਨ ਕਰਕੇ ਲਿਖਵਾਈ ਔਰ ਫਿਰ ਉਸ ਗੁਰਬਾਣੀ ਦੇ ਵਿੱਚ ਆਪਣਾ ਇੱਕ ਵੀ ਸ਼ਬਦ ਦਰਜ ਨਹੀਂ ਕੀਤਾ। ਤੁਸੀਂ ਇਹ ਦੇਖੋ ਕਿੱਡੀ ਵੱਡੀ ਗੱਲ, ਛੇ ਗੁਰੂਆਂ ਦੀ ਬਾਣੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ, ਔਰ ਫਿਰ ਭਗਤਾਂ ਦੀ ਪੰਦਰਾਂ ਭਗਤਾਂ ਦੀ ਹੈ, ਗਿਆਰਾਂ ਭੱਟਾਂ ਦੀ ਹੈ, ਤੇ ਕਿੰਨਾ ਹੀ ਕੁਛ ਹੈ। ਮਤਲਬ ਸਾਨੂੰ ਤਾਂ ਸਮਾਂ ਹੀ ਨਹੀਂ ਲੱਗਦਾ ਹੈਗਾ, ਆਪਣੇ ਤੋਂ ਆਪਣੀਆਂ ਕਿਤਾਬਾਂ ਹੀ ਨਹੀਂ ਪੜ੍ਹੀਆਂ ਜਾਂਦੀਆਂ। ਪਰ ਮੈਂ ਇਹ ਬੇਨਤੀ ਕਰਦਾ ਵੀ ਜਿਸ ਧਰਮ 'ਚ ਵੀ ਤੁਹਾਡਾ ਜਨਮ ਹੋਇਆ, ਸਾਰੇ ਧਰਮ ਇੱਕੋ ਹੀ ਗੱਲ ਸਿਖਾਉਂਦੇ ਆ, ਚਾਹੇ ਜਿਹੜਾ ਮਰਜ਼ੀ ਧਰਮ ਹੋਵੇ, ਵੀ ਇੱਕ ਤਾਂ ਆਪਣੇ ਧਰਮ 'ਚ ਪਰਪੱਕਤਾ ਰੱਖੋ, ਆਪਣੇ ਧਰਮ 'ਚ ਜਿਸ 'ਚ ਜਨਮ ਲਿਆ ਉਸ 'ਚ ਪੱਕੇ ਰਹੋ, ਪਹਿਲੀ ਗੱਲ। ਦੂਸਰੀ ਗੱਲ, ਉਸ ਧਰਮ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਮੰਨੋ। ਉਹ ਕਿੱਥੋਂ ਪਤਾ ਲੱਗਣਗੀਆਂ? ਆਪਣੇ ਵੱਡੇ ਵਡੇਰਿਆਂ ਤੋਂ। ਵੱਡੇ ਵਡੇਰੇ, ਦਾਦਾ ਦਾਦੀ, ਨਾਨਾ ਨਾਨੀ, ਮਾਤਾ ਪਿਤਾ, ਭੈਣ ਭਰਾ, ਚਾਚੇ ਤਾਏ ਸਭ ਦੱਸਣਗੇ ਤੁਹਾਨੂੰ। ਤੁਸੀਂ ਉਹਨਾਂ ਕੋਲ ਕਦੇ ਬੈਠੋ, ਪੁੱਛੋ, ਫਿਰ ਤੁਹਾਨੂੰ ਪਤਾ ਲੱਗੂਗਾ। ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਤੁਹਾਡੇ ਲਈ ਆਧਾਰ ਬਣਨਗੀਆਂ। ਫਿਰ ਤੁਸੀਂ ਕਦੇ ਵੀ ਬੇਈਮਾਨ ਨਹੀਂ ਬਣੋਗੇ, ਕਦੇ ਵੀ ਤੁਸੀਂ ਕੰਮ ਦੀ ਚੋਰੀ ਨਹੀਂ ਕਰੋਗੇ, ਤੁਸੀਂ ਹਮੇਸ਼ਾ ਸਮੇਂ ਦੇ ਪਾਬੰਦ ਰਹਿਣ ਦੀ ਕੋਸ਼ਿਸ਼ 'ਚ ਲੱਗੇ ਰਹੋਗੇ, ਤੁਸੀਂ ਹਮੇਸ਼ਾ ਗਰੀਬਾਂ ਦੀ ਮਦਦ 'ਚ ਲੱਗੇ ਰਹੋਗੇ। ਬਸ ਆਹੀ ਸਿਖਾਇਆ ਸਾਡੇ ਧਰਮ ਨੇ। ਇਸ ਲਈ ਤੁਹਾਡੀ ਇਸ ਦੁਨਿਆਵੀ ਵਿੱਦਿਆ ਦੇ ਨਾਲ ਇਹ ਜਿਹੜੀ ਅਧਿਆਤਮਿਕ ਵਿੱਦਿਆ, ਇਹ ਬਹੁਤ ਜ਼ਰੂਰੀ ਹੈ। ਮੈਂ ਅਕਸਰ ਇਹ ਗੱਲ ਕਹਿੰਦਾ ਹੁੰਨਾ ਵੀ ਜੇ ਤੁਹਾਡੇ ਕੋਲ ਦੋ ਡਿਗਰੀਆਂ ਹੋ ਗਈਆਂ ਨਾ, ਇੱਕ ਅਧਿਆਤਮਿਕ, ਇੱਕ ਦੁਨਿਆਵੀ। ਦੁਨਿਆਵੀ ਤਾਂ ਸਾਰਿਆਂ ਨੇ ਲੈ ਲੈਣੀ ਹੈ, ਪਰ ਅਧਿਆਤਮਿਕ ਕਿਸੇ ਕਿਸੇ ਨੂੰ ਮਿਲਣੀ ਹੈ। ਤਾਂ ਧੰਨਵਾਦੀ ਹਾਂ ਅਸੀਂ ਇਹ ਸਾਰੇ ਆਪਣੇ ਜਿੰਨੇ ਸਾਥੀ ਬੈਠੇ ਆ, ਪ੍ਰਿੰਸੀਪਲ ਮੈਡਮ, ਹੋਰ ਸਾਥੀ, ਕਿ ਜਿਹੜੇ ਇਹ ਸਮਾਂ ਬਣਾ ਲੈਂਦੇ ਆ ਵੀ ਆਪਾਂ ਸਾਰੇ ਰਲ ਮਿਲ ਕੇ ਵਿਚਾਰਾਂ ਕਰੀਏ, ਇਹੋ ਜਿਹੀਆਂ ਵਿਚਾਰਾਂ ਵੀ ਬੱਚਿਆਂ ਨੂੰ ਦੱਸੀਏ।
ਦਿਖਾਓ, ਕਿੱਥੇ ਬੇਟੇ ਉਹ?
ਹਾਂ।